ਹਾਏ ਮੇਰੇ ਰੱਬਾ, ਅਜੇ ਉਹਨੂੰ ਆਈ ਨੂੰ ਸਾਲ ਹੋਇਆ ਵਾ, ਰੀਸਾਂ ਜਿਹਦਾ ਕਰਨ ਵੀ ਲੱਗ ਪਈ ਆ ਵੀ ਉਹ ਪੇਕੇ ਗਈ ਆ, ਉਹ ਆਉਂਦੀ ਆ ਤੇ ਮੈਂ ਵਾਰੀ ਬੰਨ ਲਾਂ। ਇਹ ਸਵਾਹ ਤੇ ਖੇ ਕਰਦੇ ਆ। ਅਰਪਿੰਦਰ ਦੇ ਪੇਕਿਆਂ ਵੱਲ ਵੇਖ ਲਾ, ਘਰ ਭਰਤਾ ਸਾਡਾ ਸਮਾਨ ਨਾਲ, ਤੇ ਉਹਨਾਂ ਨੰਗਾ ਨੇ ਕੀ ਦਿੱਤਾ ਸੀ? ਤੇ ਉਹਨਾਂ ਨੂੰ ਆਪਣੇ ਬਰਾਬਰ ਦੇ ਜੀ ਲੱਭਣੇ ਚਾਹੀਦੇ ਸੀ, ਉਦੋਂ ਤਾਂ ਛਾਲਾਂ ਮਾਰਦੇ ਸੀ।
ਵੇਖ ਲਓ ਮੰਮੀ ਕਿੱਦਾਂ ਕਰਦੇ ਆ, ਇਹਨਾਂ ਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ।
ਅੱਛਾ।
ਜੋਤ ਵੀ ਕਹਿੰਦੀ ਕਹਿੰਦੀ ਮੈਂ ਜਾਣਾ ਵਾ ਪਿੰਡ।
ਜੇ ਤੁਸੀਂ ਕਹਿੰਦੇ ਜੇ ਨਾ ਤੇ ਰੁਪਿੰਦਰ ਨੂੰ ਮੈਂ ਅੱਜ ਹੀ ਲੈ ਆਉਣਾ ਵਾ।
ਉਹ ਨਹੀਂ ਯਾਰ, ਏਦਾਂ ਰੁਪਿੰਦਰ ਦੇ ਮਨ 'ਚ ਵੀ ਆਉਣਾ ਵਾ।
ਮੈਂ ਜੋਤ ਕੋ ਜਾਣਾ ਸੀ, ਉਹਨੇ ਫੋਨ ਆਇਆ ਉਹਦਾ ਤੇ ਮੈਨੂੰ ਟੈਨਸ਼ਨ ਚ ਲੱਗਣ ਡਈ ਸੀ।
ਮੰਮੀ ਉਦਾਂ ਹੀ ਕਰਦੀ ਆ ਉਹ, ਟੈਨਸ਼ਨ ਕਾਹਦੀ ਹੋਣੀ ਉਹਨੂੰ?
ਉਦਾਂ ਕਰਦੀ ਆ, ਇਦਾਂ ਨਾ ਕਰਿਆ ਕਰ ਪੁੱਤ, ਮੈਨੂੰ ਲੈ ਜਾ ਤਾਂ ਕਿ ਮੇਰਾ ਵੀ ਜੀ ਕਰਨ ਡਿਆ ਮਿਲਣ।
ਤਾਈ ਜੀ ਨੇ ਪਹਿਲੇ ਦਲਜੀਤ ਨੂੰ ਪੁੱਛਿਆ ਹੋਣਾ ਤੇ ਉਹਨੇ ਜਵਾਬ ਦਿੱਤਾ ਹੋਣਾ ਪੱਕਾ, ਤੇ ਫੇਰ ਹੀ ਤਾਈ ਜੀ ਇੱਧਰ ਆਏ ਸਾਡੇ ਵੱਲ।
ਹਾਂਜੀ। ਨਹੀਂ ਉਦਾਂ।